ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਜੋ ਰਾਏਪੁਰ ਪੀਰ ਬਖਸ਼ ਵਾਲਾ ਰਾਹ ਅਸੀਂ ਬੰਦ ਕਰਨਾ ਸੀ, ਉਹ ਅੱਜ ਦਿਨ ਸੋਮਵਾਰ ਬੰਦ ਕਰ ਦਿੱਤਾ ਗਿਆ, ਕਿਉਂਕਿ ਅੱਜ ਇਹਦੇ ਕੰਸਟਰਕਸ਼ਨ ਦਾ ਕੰਮ ਜਿਹੜਾ ਉਹ ਸ਼ੁਰੂ ਹੋਣਾ ਤੇ ਕਰੀਬ ਇਹ ਦਸ ਦਿਨ ਰਾਹ ਇਹ ਬੰਦ ਰਹਿਣਾ। ਜਿਹੜੇ ਫੋਰ ਵੀਲਰ ਹੈ ਉਹ ਬੰਦ ਹੈ, ਟੂ ਵੀਲਰ ਇੱਧਰ ਦੀ ਲੰਘ ਜਾ ਕਰਨਗੇ। ਫੋਰ ਵੀਲਰ ਜਿਨ੍ਹਾਂ ਨੇ ਵੀ ਜਾਣਾ, ਵਾਇਆ ਬਾਕਰਪੁਰ, ਮਕਸੂਦਪੁਰ, ਡਾਲਾ, ਦਮੂਲੀਆਂ ਇੱਧਰ ਦੀ ਜਾ ਸਕਦੇ ਆ, ਪਰ ਜਿਹੜਾ ਰਾਏਪੁਰ ਪੀਰ ਬਖਸ਼ ਵਾਲਾ ਫੋਰ ਵੀਲਰ ਵਾਲਾ ਰਾਹ ਆ, ਉਹ ਤਕਰੀਬਨ ਸਾਰਾ ਬੰਦ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਤੁਹਾਡੀਆਂ ਸੁੱਖ ਸਹੂਲਤਾਂ ਵਾਸਤੇ ਕਰ ਰਹੇ ਆ, ਪਰ ਇਹ ਚਾਰ ਦਿਨ ਵਾਸਤੇ ਤਕਲੀਫ ਤੁਹਾਨੂੰ ਝੱਲਣੀ ਪੈਣੀ ਹੈ, ਕਿਉਂਕਿ ਜਦੋਂ ਵੀ ਕੋਈ ਨਵਾਂ ਕੰਮ ਕਰੀਏ, ਮਾੜੀ ਮੋਟੀ ਤਕਲੀਫ ਤਾਂ ਹੁੰਦੀ ਹੈ। ਤੇ ਤੁਹਾਨੂੰ ਬੇਨਤੀ ਇਹੀ ਵੇ ਵੀ ਰਾਤ ਨੂੰ ਪਰੇਸ਼ਾਨ ਨਾ ਹੋਇਓ, ਵੀ ਰਾਹ ਜਿਹੜੇ ਆ ਹੋਰ ਆਪਣੇ ਡਿਸਾਈਡ ਕਰ ਲਓ ਆਉਣ ਜਾਣ ਲਈ। ਇਹ ਜਿਹੜਾ ਰਾਹ ਰਾਏਪੁਰ ਪੀਰ ਬਖਸ਼ ਵਾਲਾ, ਇਹ ਦਸ ਦਿਨ ਲਈ ਬੰਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।